ਇਹਦੇ ਦੋ ਦੇਸ਼ਾਂ ਦੀ ਜੰਗ ਵਾਲਾ ਜਿਹੜਾ ਨਾ ਇਸ ਵੇਲੇ ਮਾਹੌਲ ਬਣਾ ਦਿੱਤਾ ਸਰਕਾਰਾਂ ਨੇ ਜੀ। ਦੂਜੇ ਪਾਸੇ ਸਾਡੇ ਤੇ ਹਰ ਤਰ੍ਹਾਂ ਦਾ ਬਲ ਪ੍ਰਯੋਗ ਕੀਤਾ ਜਾ ਰਿਹਾ, ਜਿਹੜਾ ਜੰਗਾਂ ਯੁੱਧਾਂ 'ਚ ਕੀਤਾ ਜਾਂਦਾ। ਜਿਹੜੇ ਪੰਜਾਬ ਦੇ ਬਾਰਡਰ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਸੀਲ ਕੀਤਾ ਗਿਆ ਕਿ ਜਿੱਦਾਂ ਸਦਾ ਲਈ ਇਹ ਬੰਦ ਕਰ ਦੇਣੇ ਨੇ। ਸੋ ਬੜੇ ਦੁੱਖ ਦੀ ਗੱਲ ਹੈ, ਉਹਦੇ ਵੰਡੀਆਂ ਪਾ ਦਿੱਤੀਆਂ ਗਈਆਂ ਹਾਕਮਾਂ ਵੱਲੋਂ, ਪੰਜਾਬ ਨੂੰ ਦੂਜੇ ਸੂਬਿਆਂ ਨਾਲੋਂ ਵੱਖ ਕਰ ਦਿੱਤਾ ਗਿਆ। ਸਾਨੂੰ ਲਿਖ ਕੇ ਦੇ ਦੇਣ ਵੀ ਪੰਜਾਬ ਸਾਡਾ ਨਹੀਂ, ਇਹ ਤੁਹਾਡਾ ਤੇ ਤੁਸੀਂ ਸਾਂਭੋ, ਅਸੀਂ ਆਪੇ ਸਾਂਭ ਲਾਂਗੇ। ਜਿੰਨਾ ਡਰ ਭੈ, ਜਿੱਦਾਂ ਦੀ ਸਥਿਤੀ ਇੱਥੇ ਬਣੀ ਹੈ ਨਾ ਬਾਰਡਰਾਂ ਤੇ, ਚੀਨ ਦੇ ਬਾਰਡਰ ਤੇ ਚੱਲ ਜਾਓ, ਉੱਥੇ ਤੇ ਇਹਨਾਂ ਕੋਲ, ਉੱਥੇ ਦੇ ਨੌਜਵਾਨ ਸਾਡੇ ਜਵਾਨ ਨਿੱਤ ਸ਼ਹੀਦ ਹੋ ਰਹੇ ਨੇ ਤੇ ਕਰਵਾਏ ਜਾ ਰਹੇ ਨੇ, ਉਹ ਵੀ ਸਰਕਾਰਾਂ ਦੀ ਖੇਡ ਆ। ਪਾਣੀ ਦੀਆਂ ਬੁਛਾਰਾਂ, ਅੱਥਰੂ ਗੈਸ ਦੇ ਗੋਲੇ, ਇੱਥੋਂ ਅੱਗੇ ਗੋਲੀਆਂ ਸਿੱਧੀਆਂ ਮਾਰੀਆਂ ਗਈਆਂ। ਹੋ ਦੁਨੀਆ ਤੱਕਦੀ ਸੂਰਜ ਸੱਚ ਦੇ ਜਦੋਂ ਚੜ੍ਹਦੇ ਨੇ, ਜੰਗ ਧਰਮ ਦੀ ਬੰਦੇ ਬੱਬਰ ਸ਼ੇਰ ਹੀ ਲੜਦੇ ਨੇ।
ਲਗਾਤਾਰ ਚੌਥੇ ਦਿਨ ਤੋਂ ਕਿਸਾਨ ਆਪਣੀਆਂ ਹੱਕੀਆਂ ਮੰਗਾਂ ਨੂੰ ਲੈ ਕੇ ਜਿਹੜਾ ਬਾਰਡਰਾਂ ਤੇ ਤਿਆਰ ਨੇ। ਅਸੀਂ ਕਹਿ ਦਈਏ ਤਾਂ ਲਗਾਤਾਰ ਜੰਗ ਤੱਕ ਦੇ ਮੈਦਾਨ ਬਣ ਗਿਆ ਸੀ ਇਹ ਬਾਰਡਰ। ਕਿਸ ਤਰੀਕੇ ਦੇਖਦੇ ਹੋ ਮਲਕੀਤ ਸਿੰਘ ਜੀ, ਇੱਕ ਪਾਸੇ ਪੰਜਾਬ ਹਰਿਆਣਾ ਦੇ ਲੋਕ ਇੱਕ ਨੇ ਪਰ ਸਰਕਾਰਾਂ ਅਲੱਗ ਨੇ। ਜੇਕਰ ਹਰਿਆਣੇ ਨੂੰ ਪੰਜਾਬ ਦੇ ਲੋਕ ਹਰਿਆਣੇ ਵੱਲ ਵਧਦੇ ਨੇ ਤਾਂ ਅਸੀਂ ਕਹਿ ਦਈਏ ਹਮਲੇ ਤੱਕ ਕੀਤੇ ਜਾਂਦੇ ਸਰਕਾਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰਾਂ ਨੇ ਲੋਕਤੰਤਰ ਦਾ ਗਲਾ ਜਿਹੜਾ ਘੁੱਟ ਦਿੱਤਾ ਜੀ, ਜਿਹੜੇ ਸਾਡੇ ਸੰਵਿਧਾਨਕ ਹੱਕ ਨੇ ਲੋਕਾਂ ਦੇ, ਉਹਨਾਂ ਨੂੰ ਖਤਮ ਕਰ ਦਿੱਤਾ। ਸੋ ਬੜੇ ਦੁੱਖ ਦੀ ਗੱਲ ਹੈ ਕਿ ਇੱਕ ਦੇਸ਼ ਦੇ ਵਿੱਚ ਉਹਦੇ ਵੰਡੀਆਂ ਪਾ ਦਿੱਤੀਆਂ ਗਈਆਂ ਹਾਕਮਾਂ ਵੱਲੋਂ, ਪੰਜਾਬ ਨੂੰ ਦੂਜੇ ਸੂਬਿਆਂ ਨਾਲੋਂ ਵੱਖ ਕਰ ਦਿੱਤਾ ਗਿਆ। ਜਿਹੜੇ ਪੰਜਾਬ ਦੇ ਬਾਰਡਰ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਸੀਲ ਕੀਤਾ ਗਿਆ ਕਿ ਜਿੱਦਾਂ ਸਦਾ ਲਈ ਇਹ ਬੰਦ ਕਰ ਦੇਣੇ ਨੇ। ਮੈਂ ਤਾਂ ਕਹਿੰਦਾ ਫਿਰ ਪੱਕੀ ਲੀਕ ਹੀ ਖਿੱਚ ਦੇਣ, ਸਾਨੂੰ ਕਹਿਣ ਵੀ ਜਾਓ ਵੀ ਨਜ਼ਾਰੇ ਲਓ, ਸਾਨੂੰ ਲਿਖ ਕੇ ਦੇ ਦੇਣ ਵੀ ਪੰਜਾਬ ਸਾਡਾ ਨਹੀਂ, ਇਹ ਤੁਹਾਡਾ ਤੇ ਤੁਸੀਂ ਸਾਂਭੋ, ਅਸੀਂ ਆਪੇ ਸਾਂਭ ਲਾਂਗੇ। ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਅਸੀਂ ਵਾਰਸ ਹਾਂ, ਸਾਨੂੰ ਪੱਕਾ ਲਿਖ ਕੇ ਦੇ ਦੇਣ ਸਾਨੂੰ। ਇਹ ਕੰਧਾਂ ਕੁੰਧਾਂ ਕਰਨ ਦੀ ਕੋਈ ਲੋੜ ਖਤਮ ਹੀ ਹੋ ਜੇ।
ਕੁਝ ਕੁ ਕਿਲੋਮੀਟਰ ਦੇ ਦਾਇਰੇ ਤੇ ਆਪਾਂ ਬੈਠੇ ਹਾਂ, ਤਕਰੀਬਨ ਮੇਰੇ ਹਿਸਾਬ ਨਾਲ 200 ਮੀਟਰ ਦਾ ਦਾਇਰਾ ਹੈ।
ਹਾਂਜੀ।
ਤਾਂ ਉੱਥੇ ਇਹ ਲੱਗਦਾ ਵੀ ਉਰੋਂ ਦੀ ਕੰਧ ਦੀਵਾਰ ਚਿਣ ਰੱਖੀ ਹੈ ਵੀ ਇੱਥੋਂ ਅੱਗੇ ਤੁਸੀਂ ਜਾ ਨਹੀਂ ਸਕਦੇ।
ਇੰਨਾ ਡਰ ਭੈ ਤੁਸੀਂ ਪਾਕਿਸਤਾਨ ਦੇ ਬਾਰਡਰ ਤੇ ਚੱਲ ਜਾਓ ਨਾ, ਉੱਥੇ ਵੀ ਨਹੀਂ ਤੁਹਾਨੂੰ ਮਿਲਣਾ ਜੀ। ਜਿੰਨਾ ਡਰ ਭੈ, ਜਿੱਦਾਂ ਦੀ ਸਥਿਤੀ ਇੱਥੇ ਬਣੀ ਹੈ ਨਾ ਬਾਰਡਰਾਂ ਤੇ, ਚੀਨ ਦੇ ਬਾਰਡਰ ਤੇ ਚੱਲ ਜਾਓ, ਉੱਥੇ ਤੇ ਇਹਨਾਂ ਕੋਲ, ਉੱਥੇ ਦੇ ਨੌਜਵਾਨ ਸਾਡੇ ਜਵਾਨ ਨਿੱਤ ਸ਼ਹੀਦ ਹੋ ਰਹੇ ਨੇ ਤੇ ਕਰਵਾਏ ਜਾ ਰਹੇ ਨੇ, ਉਹ ਵੀ ਸਰਕਾਰਾਂ ਦੀ ਖੇਡ ਆ। ਇੱਥੇ ਜਿਹੜਾ ਬਾਰਡਰ ਹੈ, ਉਹਨਾਂ ਬਾਰਡਰਾਂ ਨਾਲੋਂ ਵੀ ਅੱਜ ਵੱਧ ਸੀਲ ਕੀਤਾ ਗਿਆ। ਇਹ ਤੋਂ ਵੱਧ ਦੁੱਖ ਵਾਲੀ ਤੇ ਮਾੜੀ ਗੱਲ ਕੋਈ ਹੋਰ ਨਹੀਂ ਹੋ ਸਕਦੀ ਜੀ।
ਸਰਦਾਰਾਂ ਦੀਆਂ ਤਾਂ ਇੱਜ਼ਤਾਂ ਕਰਦੇ ਨੇ ਬਾਰਡਰਾਂ ਤੇ ਕਿ ਸਰਦਾਰ ਨੇ, ਪੰਜਾਬੀ ਨੇ।
ਵੇਖੋ ਜੀ, ਇਹ ਸਰਦਾਰੀ ਬੜੇ ਮਹਿੰਗੇ ਮੁੱਲ ਦੀ ਹੈ ਜੀ। ਇਹ ਸਰਦਾਰੀ ਲਈ ਬੜੀਆਂ ਬੜੀਆਂ ਕੀਮਤਾਂ ਤਾਰੀਆਂ ਸਾਨੂੰ, ਤੇ ਉਹ ਕਹਿ ਸਕਦੇ ਨਾ ਵੀ ਕੀਤਾ ਕਰਾਇਆ ਹੀ ਮਿਲ ਗਿਆ। ਪਰ ਜਿਹੜੇ ਸਾਡੇ ਵੱਡੇ ਵਡੇਰੇ, ਜਦੋਂ ਉਹਨਾਂ ਨੂੰ ਯਾਦ ਕਰੀਏ, ਨਮਸਕਾਰ ਆ ਜੀ। ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰ ਦੇਣੀਆਂ, ਇੱਕ ਮੁੱਠ ਛੋਲਿਆਂ ਦੀ ਖਾ ਕੇ। ਪਾਤਸ਼ਾਹ ਨੇ ਪਰਿਵਾਰ ਵਾਰ ਦਿੱਤਾ। ਪੰਜਵੇਂ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠ ਗਏ, ਨੌਵੇਂ ਪਾਤਸ਼ਾਹ ਜੀ ਨੇ ਸੀਸ ਬਲੀਦਾਨ ਦੇ ਦਿੱਤਾ ਆਪਣਾ। ਵੀ ਕੁਰਬਾਨੀਆਂ ਇੱਕ ਦਿਨ ਦੇ ਵਿੱਚ ਹੀ ਕਿੰਨੀਆਂ ਕਿੰਨੀਆਂ, 30-30 ਹਜ਼ਾਰ ਘੱਲੂਘਾਰਿਆਂ 'ਚ ਸਿੱਖ ਸ਼ਹੀਦ ਹੋਏ ਜੀ। ਇਹ ਤੋਂ ਵੱਡਾ, ਇਹ ਤੋਂ ਮਾਰਸ਼ਲ ਇਤਿਹਾਸ ਕਿਸੇ ਕੌਮ ਦਾ ਨਹੀਂ ਹੋਣਾ। ਮੈਂ ਤੇ ਕਹਿੰਦਾ ਉਹ ਬੜੇ ਭਾਗਾਂ ਵਾਲਾ, ਬੜੇ ਵੱਡੇ ਕਰਮ ਵਾਲਾ ਜਿਹਨੇ ਸਿੱਖਾਂ ਦੇ ਘਰ ਜਨਮ ਲਿਆ ਤੇ ਪੰਜਾਬ 'ਚ ਜਨਮ ਲਿਆ ਜੀ ਜਿਹਨੇ।
ਅਸੀਂ ਬਹੁਤ ਦੇਖਦੇ ਹਾਂ ਨੌਜਵਾਨ ਵੀ ਲਗਾਤਾਰ ਸਿੱਖੀ ਤੋਂ ਦੂਰ ਹੋ ਰਹੇ ਨੇ, ਪਰ ਜੇਕਰ ਸਿੱਖੀ ਦਾ ਇਤਿਹਾਸ ਜਾਣਿਆ ਜਾਵੇ ਤਾਂ ਮੈਨੂੰ ਲੱਗਦਾ ਕੋਈ ਸਿੱਖੀ ਨੂੰ ਭੁੱਲ ਨਹੀਂ ਸਕਦਾ।
ਨਹੀਂ ਭੁੱਲ। ਵੇਖੋ ਜੀ, ਆਪਾਂ ਜਿਹੜੇ ਸਾਡੇ ਨੌਜਵਾਨ ਨੇ ਅੱਜ, ਮੈਂ ਸੋਚਦਾ ਵੀ ਇਹ ਅੱਜ ਪੂਰੇ ਜਾਗਰੂਕ ਹੋ ਚੁੱਕੇ ਨੇ। ਇਹਨਾਂ ਦੇ ਆਪਾਂ ਚਿਹਰਿਆਂ ਵੱਲ ਨਾ ਵੇਖੀਏ, ਆਪਾਂ ਇਹਨਾਂ ਦੇ ਹਿਰਦੇ ਵੇਖੀਏ, ਆਪਾਂ ਇਹਨਾਂ ਦੀ ਸੋਚ ਵੇਖੀਏ ਆਪਾਂ ਇਹਨਾਂ ਦੀ। ਅੱਜ ਸਾਡਾ ਫਰਜ਼ ਬਣਦਾ ਕਿ ਇਹਨਾਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਆਪਾਂ ਗਲ ਨਾਲ ਲਾਈਏ। ਜਿੱਦਣ ਆਪਾਂ ਇਹਨਾਂ ਨੂੰ ਗਲ ਨਾਲ ਲਾ ਕੇ ਚੰਗੇ ਤਰੀਕੇ ਨਾਲ, ਕਿਉਂਕਿ ਅੱਜ ਮੈਂ ਇੱਥੇ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ। ਰੱਖਣਾ।
ਅੱਜ ਦੀਆਂ ਸਰਕਾਰਾਂ ਲਗਾਤਾਰ ਜਿਸ ਤਰੀਕੇ ਅਸੀਂ ਵੀ ਦੇਖ ਰਹੇ ਹਾਂ, ਅੱਜ ਦਾ ਇਹ ਬਾਰਡਰ ਦਾ ਜਿਹੜਾ ਤੈਨਾਤ ਹੈ ਆਪਸੀ ਵੰਡ 'ਚ ਵੰਡਿਆ ਹੋਇਆ, ਇਹਨੂੰ ਕਿਸ ਆਪਦੇ ਲਫ਼ਜ਼ਾਂ ਦੇ ਵਿੱਚ ਬਿਆਨ?
ਵੇਖੋ ਜੀ, ਇਹਦੇ ਦੋ ਦੇਸ਼ਾਂ ਦੀ ਜੰਗ ਵਾਲਾ ਜਿਹੜਾ ਨਾ ਇਸ ਵੇਲੇ ਮਾਹੌਲ ਬਣਾ ਦਿੱਤਾ ਸਰਕਾਰਾਂ ਨੇ ਜੀ। ਤੇ ਉਹ ਜਿੱਦਾਂ ਦੋ ਦੇਸ਼ਾਂ ਦੇ ਵਿੱਚ ਜੰਗ ਲੱਗੀ ਹੁੰਦੀ ਹੈ ਨਾ ਜੀ, ਤੇ ਉਧਰ ਉਧਰ ਹੀ ਫੌਜਾਂ ਖਲੋਤੀਆਂ ਹੁੰਦੀਆਂ, ਪਰ ਸਾਡਾ ਬੜਾ ਫਰਕ ਆ। ਅਸੀਂ ਸ਼ਾਂਤਮਈ ਬਿਨਾਂ ਕਿਸੇ ਹਥਿਆਰ ਤੋਂ, ਬਿਨਾਂ ਕਿਸੇ ਬਲ ਤੋਂ ਅਰਦਾਸ ਦੇ ਓਟ ਆਸਰੇ ਨਾਲ ਬੈਠੇ ਆ। ਦੂਜੇ ਪਾਸੇ ਸਾਡੇ ਤੇ ਹਰ ਤਰ੍ਹਾਂ ਦਾ ਬਲ ਪ੍ਰਯੋਗ ਕੀਤਾ ਜਾ ਰਿਹਾ ਜਿਹੜਾ ਜੰਗਾਂ ਯੁੱਧਾਂ 'ਚ ਕੀਤਾ ਜਾਂਦਾ। ਪਾਣੀ ਦੀਆਂ ਬੁਛਾਰਾਂ, ਅੱਥਰੂ ਗੈਸ ਦੇ ਗੋਲੇ, ਇਹ ਤੋਂ ਅੱਗੇ ਗੋਲੀਆਂ ਸਿੱਧੀਆਂ ਮਾਰੀਆਂ ਗਈਆਂ। ਸੋ ਇਹ ਤਾਂ ਲੱਗਦਾ ਹੀ ਨਹੀਂ ਵੀ ਅਸੀਂ ਇਸ ਤੋਂ ਦੇ ਰਹਿਣ ਵਾਲੇ ਹਾਂ, ਤੇ ਜਿੱਦਾਂ ਦਾ ਵਤੀਰਾ ਸਾਡੇ ਨਾਲ ਕੀਤਾ ਜਾ ਰਿਹਾ। ਪਰ ਮੇਰਾ ਸਲੂਟ ਹੈ ਇਹਨਾਂ ਧਰਮੀ ਯੋਧਿਆਂ, ਸੂਰਬੀਰ ਬਹਾਦਰਾਂ ਨੂੰ, ਇਹਨਾਂ ਨੂੰ ਸਲਾਮ ਆ ਜੋ ਅਣਖ ਗੈਰਤ ਆਪਣੀ ਸਾਂਝੀ ਜੰਗ ਲੜਨ ਲਈ, ਨਸਲਾਂ ਦੀ ਜੰਗ ਲੜਨ ਲਈ ਅੱਜ ਇਹਨਾਂ ਬਾਰਡਰਾਂ ਦੇ ਉੱਤੇ ਬੈਠੇ ਨੇ, ਇਕੱਤਰ ਹੋਏ ਨੇ ਜੀ। ਤੇ ਆਹ ਤੁਸੀਂ ਵੇਖ ਸਕਦੇ ਆ ਛੋਟੇ ਵੀਰ ਕੋਲ, ਇਹ ਤੇ ਇੱਕ ਮਾਮੂਲੀ ਗੱਲ ਆ ਜੀ। ਹਾਂਜੀ, ਇਹ ਤੇ ਸਾਡੇ ਲਈ, ਸਾਡੇ ਤੇ ਤੋਪਾਂ ਦੇ ਅਗਾੜੀ ਖਲੋ ਕੇ ਤੇ ਇੱਕ ਛੋਟਾ ਜਿਹਾ ਬੱਚਾ ਸੀ, ਉਹਦਾ ਪਹੁੰਚਦਾ ਨਹੀਂ ਸੀ, ਛਾਤੀ ਨਹੀਂ ਪਹੁੰਚਦੀ ਤੋਪ ਦੇ ਬਰਾਬਰਾਂ ਦਾ, ਇੱਟਾਂ ਲਿਆਓ, ਇੱਟਾਂ ਰੱਖ ਕੇ ਤੇ ਉਹਨੇ ਛਾਤੀ ਡਾਹੀ ਆਪਣੀ ਤੋਪ ਅਗਾੜੀ। ਸਾਡਾ ਉਹ ਇਤਿਹਾਸ ਆ ਜੀ। ਫਾਂਸੀਆਂ ਦੇ ਫੰਦੇ ਹੱਸ ਹੱਸ ਕੇ ਗਲਾਂ 'ਚ ਪਾ ਲਏ, ਆਹ ਤੇ ਹਾਕਮ ਕਿਹੋ ਜਿਹੇ ਡਰਾਵੇ ਦੇ ਰਿਹਾ, ਇਹ ਤੇ ਬਹੁਤ ਮਾਮੂਲੀ ਗੱਲਾਂ ਸਾਡੇ ਵਾਸਤੇ। ਤੇ ਸੋ ਇਹਨਾਂ ਯੋਧਿਆਂ ਨੂੰ ਸਲੂਟ ਆ। ਇਹਨਾਂ ਤੇ ਕੁਝ ਸ਼ਬਦ ਲਿਖੇ ਆ ਕਿ ਜਿਹੜੀਆਂ ਇਹੋ ਜਿਹੀਆਂ ਜੰਗਾਂ ਨਾ, ਕਿਉਂਕਿ ਇਹਨਾਂ ਦਾ ਨਿੱਜੀ ਤੇ ਕੋਈ ਹੈ ਨਹੀਂ ਕਿਸੇ ਨਾਲ ਪੈਲੀ ਵੰਡਣੀ ਜੀ ਇਹਨਾਂ ਬੰਦਿਆਂ ਨੇ।
ਇਹ ਸਭ ਦੀ ਸਾਂਝੀ ਲੜਾਈ ਹੈ ਤੇ ਸਾਂਝੀ ਲੜਾਈ ਇਹ ਬੰਦੇ ਲੜਨ ਆਏ ਆ। ਸੋ ਇਹ ਜਿਹੜੀ ਜੰਗ ਇਹੋ ਜਿਹੀ ਹੁੰਦੀ ਆ, ਉਹਨੂੰ ਬੰਦੇ ਧਰਮੀ, ਧਰਮ ਦਾ ਭਾਵ ਵੀ ਜਿਹੜਾ ਬੰਦਾ ਜ਼ੁਲਮ ਭਾਵੇਂ ਬਗਾਨੇ ਤੇ ਹੋ ਰਿਹਾ ਹੋਵੇ, ਜਿਹੜਾ ਬੰਦਾ ਆਵਾਜ਼ ਉਠਾਉਂਦਾ ਨਹੀਂ ਵੀ ਆਹ ਮੈਂ ਜ਼ੁਲਮ ਨਹੀਂ ਹੋਣ ਦੇਣਾ, ਮੈਂ ਭਾਵੇਂ ਸੱਤ ਬਗਾਨਾ ਹੋਵੇ, ਉਹ ਬੰਦਾ ਧਰਮੀ ਗਿਣਿਆ ਜਾਂਦਾ ਜੀ, ਸੱਚ ਦੇ ਚੱਲਣ ਵਾਲਾ। ਸੋ ਕਵਿਤਾ ਦੇ ਰੂਪ 'ਚ ਆਪਾਂ ਕੁਝ ਬੰਦ, ਆਪਾਂ ਸ਼ਬਦ ਤੁਹਾਡੇ ਨਾਲ ਛੋਟੇ ਵੀਰ ਉਹ ਸਾਂਝੇ ਕਰਦੇ ਆ। ਜ਼ਰੂਰ ਸੰਗਤਾਂ ਇਸ ਚੀਜ਼ ਨੂੰ ਮਾਣ ਦੇਣਗੀਆਂ ਤੇ ਮਹਿਸੂਸ ਵੀ ਕਰਨਗੀਆਂ ਜੀ। ਹੋ ਪਹਿਲਾ ਪੰਨਾ ਜਿਹੜਾ ਅਣਖ ਨਾਲ ਯਾਰੀ ਦਾ, ਛੱਡਣਾ ਪੈਂਦਾ ਮੋਹ ਘਰਾਂ ਦੀ ਚਾਰ ਦੀਵਾਰੀ ਦਾ। ਹੋ ਦੁਨੀਆ ਤੱਕਦੀ ਸੂਰਜ ਸੱਚ ਦੇ ਜਦੋਂ ਚੜ੍ਹਦੇ ਨੇ, ਜੰਗ ਧਰਮ ਦੀ ਬੰਦੇ ਬੱਬਰ ਸ਼ੇਰ ਹੀ ਲੜਦੇ ਨੇ। ਹੋ ਜੰਗ ਧਰਮ ਦੀ ਬੰਦੇ ਸ਼ੇਰ ਹੀ ਲੜਦੇ ਨੇ। ਹੋ ਜੰਗ ਧਰਮ ਦੀ ਬੰਦੇ ਬੱਬਰ। ਹੋ ਪਹਿਲਾ ਪੰਨਾ ਜਿਹੜਾ ਅਣਖ ਨਾਲ ਯਾਰੀ ਦਾ, ਛੱਡਣਾ ਪੈਂਦਾ ਮੋਹ ਘਰਾਂ ਦੀ ਚਾਰ ਦੀਵਾਰੀ ਦਾ। ਹੋ ਦੁਨੀਆ ਤੱਕਦੀ ਸੂਰਜ ਸੱਚ ਦੇ ਜਦੋਂ ਚੜ੍ਹਦੇ ਨੇ, ਜੰਗ ਧਰਮ ਦੀ ਬੰਦੇ ਬੱਬਰ। ਆਓ ਜੰਗ ਧਰਮ ਦੀ ਬੰਦੇ ਬੱਬਰ। ਹੋ ਪਾਣੀ ਟੱਪ ਕੇ ਸਿਰ ਤੋਂ ਸਮੇਂ ਉਲੀਕੇ ਜਾਂਦੇ ਨਹੀਂ, ਅਣਖਾਂ ਦੀਆਂ ਜੰਗਾਂ ਸੁਣੇ ਉਡੀਕੇ ਜਾਂਦੇ ਨਹੀਂ। ਓ ਲੀਕ ਖਿੱਚ ਕੇ ਬੰਦੇ ਫਿਰ, ਲੀਕ ਖਿੱਚ ਕੇ ਬੰਦੇ ਫਿਰ ਮਰਦ ਹੀ ਅੜਦੇ ਨੇ। ਓ ਜੰਗ ਧਰਮ ਦੀ ਬੰਦੇ ਬੱਬਰ। ਹੋ ਜੰਗ ਧਰਮ ਦੀ ਬੰਦੇ ਬੱਬਰ। ਹੋ ਜੰਗ ਧਰਮ ਦੀ ਬੰਦੇ ਬੱਬਰ। ਹੋ ਲੈਂਦੇ ਇੱਕ ਵਾਰੀ ਤੱਕ ਜੋ ਪਾਰ ਕਿਨਾਰਿਆਂ ਨੂੰ, ਉਹ ਨਹੀਂ ਟੋਲਦੇ ਮਰਦ, ਉਹ ਨਹੀਂ ਟੋਲਦੇ ਮਰਦ ਸੂਰਮੇ ਕਦੇ ਸਹਾਰਿਆਂ ਨੂੰ। ਹੋ ਡੂੰਘਿਆਂ ਦੇ ਵਿੱਚ ਫਿਰ ਦਿਲ ਦਰਿਆ ਹੀ ਵੜਦੇ ਨੇ, ਜੰਗ ਧਰਮ ਦੀ ਬੰਦੇ ਬੱਬਰ। ਹੋ ਜੰਗ ਧਰਮ ਦੀ ਬੰਦੇ ਬੱਬਰ। ਓ ਜੰਗ ਧਰਮ ਦੀ ਬੰਦੇ ਬੱਬਰ।
ਹੋ ਪਰਬਤਾਂ ਵਰਗੇ ਉੱਚੇ ਹੌਸਲੇ ਕਦੋਂ ਧਿੜਕਦੇ ਨੇ, ਉਹ ਵਰਦੀਆਂ ਵਿੱਚ ਵੀ ਪੈਰ ਮਰਦਾਂ ਦੇ ਕਿੱਥੇ ਥਿੜਕਦੇ ਨੇ। ਉਹ ਵਰਦੀਆਂ ਵਿੱਚ ਵੀ ਪੈਰ ਸ਼ੇਰਾਂ ਦੇ, ਉਹ ਜ਼ੁਲਮ ਵੇਖ ਕੇ ਖੂਨ ਅਣਖ ਦੇ, ਜ਼ੁਲਮ ਵੇਖ ਕੇ ਖੂਨ ਅਣਖ ਦੇ ਸੰਜਣਾ ਕੱਢਦੇ ਨੇ। ਜੰਗ ਧਰਮ ਦੀ ਬੰਦੇ ਬੱਬਰ, ਓ ਜੰਗ ਧਰਮ ਦੀ ਬੰਦੇ ਬੱਬਰ, ਓ ਜੰਗ ਧਰਮ ਦੀ ਬੰਦੇ ਬੱਬਰ। ਹੋ ਪਿਆ ਦਿੱਲੀ ਨਾਲ ਰੌਲਾ, ਪਿਆ ਦਿੱਲੀ ਨਾਲ ਰੌਲਾ, ਓਏ ਅੱਜ ਫੇਰ ਦਲੇਰਾਂ ਦਾ। ਪਿਆ ਦਿੱਲੀ ਨਾਲ ਰੌਲਾ ਅੱਜ, ਓ ਖਨੌਰੀ ਸ਼ੰਭੂ ਬਾਰਡਰ ਬੈਠਾ ਝੁੰਡ ਹੈ ਬੱਬਰ ਸ਼ੇਰਾਂ ਦਾ। ਓ ਖਨੌਰੀ ਸ਼ੰਭੂ ਬਾਰਡਰ ਬੈਠਾ ਝੁੰਡ, ਓ ਹੌਲਿਆਂ ਦੇ ਦਿਲ ਕਿੱਥੇ, ਹੌਲਿਆਂ ਦੇ ਦਿਲ ਕਿੱਥੇ, ਹੱਲਿਆਂ ਅੱਗੇ ਅੜਦੇ ਨੇ। ਓ ਜੰਗ ਧਰਮ ਦੀ ਬੰਦੇ ਬੱਬਰ, ਓ ਜੰਗ ਧਰਮ ਦੀ ਬੰਦੇ ਬੱਬਰ, ਓ ਜੰਗ ਧਰਮ ਦੀ ਓਏ ਬੰਦੇ ਬੱਬਰ ਸ਼ੇਰ ਹੀ ਲੜਦੇ ਨੇ।
ਮਲਕੀਤ ਜੀ, ਗੱਲ ਕਰੀਏ,
ਗਾਵੇ ਨਿਹਾਲ ਹੋ ਜਾਵੇ, ਕਲਗੀ ਧਰ ਦੇ ਮਨ ਨੂੰ ਭਾਵੇ। ਸ੍ਰੀ ਅਕਾਲ।
ਮਲਕੀਤ ਜੀ, ਗੱਲ ਕੀਤੀ ਜਾਵੇ ਲਗਾਤਾਰ ਬਾਰਡਰ ਤੇ ਗੱਲ ਕਰੀਏ, ਜਦੋਂ ਪੰਜਾਬੀ ਨੇੜੇ ਲੱਗਦੇ ਸੀ ਤਾਂ ਉਹਦੀ ਅਥਰੂ ਗੈਸ ਦੇ ਗੋਲੇ ਆਉਂਦੇ ਸੀ। ਪੰਜਾਬੀਆਂ ਦਾ ਅਸੀਂ ਇਹ ਕਹਿ ਦਈਏ ਤਾਂ ਅੰਦਰੋਂ ਹੀ ਜਿਹੜੀ ਇੰਨੀ ਕੁ ਦਲੇਰੀ ਹੈ ਤਾਂ ਉਹ ਅਸੀਂ ਕਹਿ ਦਈਏ ਹੁੰਦੀ ਹੈ ਸਿੱਖੀ ਦੀ।
ਵੇਖੋ ਜੀ, ਪੰਜਾਬ ਖੜਕ ਭੁਜਾ ਦੇ ਨਾਂ ਨਾਲ ਜਾਣਿਆ ਜਾਂਦਾ। ਜਦੋਂ ਜਦੋਂ ਵੀ ਇਹ 'ਤੇ ਹਮਲੇ ਹੋਏ, ਹਮਲਾਵਰ ਆਏ ਚੜ੍ਹ ਕੇ, ਇਹ ਮੈਦਾਨੀ ਏਰੀਆ ਸੀ, ਇਹ ਸਦੀਆਂ ਦਾ ਇਤਿਹਾਸ ਹੈ ਸਾਡਾ ਜੀ। ਇਹ ਫਿਰ ਇਹਨਾਂ ਦੇ ਸਦਾ ਹੀ ਖੰਡਿਆਂ ਪਹਿਲਾਂ ਇਹਨਾਂ ਦੇ ਸਿਰ ਤੀਰਾਂ ਗੋਲੀਆਂ ਨਾਲ ਖਹਿੰਦੇ ਹੀ ਆਏ ਆ ਜੀ। ਇਹਨਾਂ ਨੂੰ ਡਰ ਡੁੱਕਰ ਇਹਨਾਂ ਚੀਜ਼ਾਂ ਦਾ ਭੈ ਖਤਮ ਹੋ ਗਿਆ।
ਗੁਰਬਾਣੀ ਉਹ ਕਹਿੰਦੇ ਨੇ ਇੱਕ ਵਾਰ ਨਾਮ ਨਾਲ ਸ਼ੇਰ ਲੱਗ ਜੇ।
ਬਿਲਕੁਲ ਜੀ, ਬਿਲਕੁਲ ਜੀ। ਇਹ ਨਾ ਇਹ ਉਹ ਜਿਹੜਾ ਖੂਨ ਦਾ ਫਿਰ ਜਿਹੜੀ ਗੁੜਤੀ ਹੈ ਨਾ ਇਹਨਾਂ ਦੀ ਜੀ, ਉਹ ਗੁੜਤੀ ਇਦਾਂ ਦੀ, ਉਹ ਜਿੰਨੇ ਇਹਨਾਂ ਫਾਂਸੀਆਂ ਨਾਲ, ਡਿਬਰੂਗੜ੍ਹ ਦੀਆਂ ਜੇਲ੍ਹਾਂ ਨਾਲ, ਕਾਣੇ ਪਾਣੀ ਦੀਆਂ ਜੇਲ੍ਹਾਂ ਨਾਲ, ਗੋਲੀਆਂ ਮਾਰ ਕੇ, ਤੋਪਾਂ ਗਾੜੀ ਖਿਲਾਰ ਕੇ ਇਹਨਾਂ ਦੀ ਗੁੜਤੀ ਖਤਮ ਨਹੀਂ ਹੋਣੀ।
ਕਿਤੇ ਹਰਿਆਣੇ ਵਾਲਿਆਂ ਨੂੰ ਇਹ ਤਾਂ ਨਹੀਂ ਲੱਗਦਾ ਵੀ ਚਾਰ ਕੁ ਬੰਬ ਛੱਡ ਕੇ ਪੰਜਾਬੀ ਛੱਡ ਜਾਣਗੇ ਮੈਦਾਨ?
ਨਹੀਂ, ਹਰਿਆਣੇ ਵਾਲੇ ਜਾਣਦੇ ਭਰਾ ਸਾਡੇ, ਉਹਨਾਂ ਨੂੰ ਪਤਾ ਵੀ ਸਾਡੇ ਭਰਾ ਨੂੰ ਭਰਾ ਦਾ ਪਤਾ ਹੁੰਦਾ ਜੀ ਵੀ ਮੇਰੇ ਭਰਾ 'ਚ ਇੰਨੀ ਕੁ ਜਾਨ ਆ। ਉਹਨਾਂ ਨੂੰ ਪਤਾ ਸਾਡੇ ਭਰਾ ਬੜੇ ਤਗੜੇ ਆ, ਕਿਉਂਕਿ ਉਹ ਵੀ ਤਗੜੇ ਆ ਤੇ ਭਰਾਵਾਂ ਨੂੰ ਭਰਾਵਾਂ ਤੇ ਮਾਣ ਹੁੰਦਾ।
ਪ੍ਰਸ਼ਾਸਨ ਪੂਰੀ ਸਖਤੀ ਕਰੀ ਜਾਂਦਾ, ਬੰਬ ਸਿੱਟ ਤੇ ਕਦੇ ਗੋਲੀਆਂ ਚਲਾ ਦੀਆਂ, ਤਾਂ ਪੰਜਾਬੀ ਦਬਣ ਵਾਲੇ ਤਾਂ ਨਹੀਂ ਹੈਗੇ?
ਨਾ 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 ਜੀ, ਪੰਜਾਬੀਆਂ ਦੇ ਦੱਬਣਾ ਤੇ ਸ਼ਬਦ ਹੀ ਨਹੀਂ ਕਿਤੇ ਲੱਭਦਾ ਇਹਨਾਂ ਦੀ, ਉਹ ਆਇਆ ਨਹੀਂ ਆ ਕਿਤੇ।
<laughs> ਉਹ ਕਿਤੇ ਇਹਨਾਂ ਦੇ ਦੱਬਣਾ ਸ਼ਬਦ ਇਹਨਾਂ ਨੂੰ ਆਉਂਦਾ ਹੀ ਨਹੀਂ ਆ।
ਕਹਿੰਦਾ ਧਮਕੀ ਚੌਥੇ ਪਿੰਡ ਨੂੰ ਮਿਲੀ ਹੁੰਦੀ ਹੈ ਤੇ ਸਾਰਾ ਪਿੰਡ ਇਕੱਠਾ ਹੁੰਦਾ ਵੀ ਐਵੇਂ ਕਿਵੇਂ ਸਾਡੇ ਗੁਆਂਢੀ ਨੂੰ ਵੀ ਬੋਲਦਾ।
ਇਹ ਵੀ ਗੱਲ ਬੜੀ ਵੱਡੀ ਸੱਚ ਆ, ਇਹ ਇੱਕ ਮੁਹਾਵਰਾ ਆਪਾਂ ਕਹਿ ਸਕਦੇ ਹਾਂ, ਭਾਵੇਂ ਲੱਖ ਵਖਰੇਵਾਂ ਹੋਵੇ ਨਾ, ਤੇ ਜਦੋਂ ਫਿਰ ਆਵਾਜ਼ ਇਹੋ ਜਿਹੀ ਕੋਈ ਵੱਜਦੀ ਹੈ ਨਾ ਕਿ ਗੈਰਤ ਵਾਲੀ, ਫਿਰ ਨਹੀਂ ਪੰਜਾਬੀ ਵੇਂਹਦੇ। ਫਿਰ ਇਹ ਜਦੋਂ ਇਕੱਠੇ ਹੁੰਦੇ ਆ ਨਾ, ਫਿਰ ਸ਼ੇਰਾਂ ਦੇ ਝੁੰਡ ਤੇ ਨਾ ਫਿਰ ਇਹਨਾਂ ਨੂੰ ਫਿਰ ਅੜਕ ਦਰਿਆ ਜਿਹੜਾ ਉਹ ਵੀ ਆਂਦਾ ਭਰਾਓ ਲੰਘ ਜਾਓ। ਅੜਕ ਦਰਿਆ ਨੇ ਮਹਾਰਾਜਾ ਰਣਜੀਤ ਸਿੰਘ ਹੋਣਾ ਨਲੂਏ ਹੋਣਾ ਨੂੰ ਰੋਕ ਲਿਆ ਸੀ ਨਾ, ਤੇ ਬੜਾ ਉਹਨੂੰ ਮਾਣ ਸੀ ਆਪਣੇ ਪਾਣੀ ਤੇ, ਬੜਾ ਮੇਰਾ ਵਹਾਅ ਤੇਜ਼ ਆ। ਤੇ ਪਰ ਜਦੋਂ ਉਹਨੇ ਵੇਖਿਆ ਵੀ ਇਹਦੇ ਬੰਦੇ ਇਹਨਾਂ ਦੇ ਚਿਹਰੇ ਇਦਾਂ ਦੇ ਆ, ਤੇ ਇਹਦੇ ਨਾਲੋਂ ਚੰਗਾ ਵੀ ਮੈਂ ਆਪ ਹੀ ਨੀਵਾਂ ਹੋ ਜਾਂ, ਤੇ ਦਰਿਆ ਨੀਵੇਂ ਹੋ ਗਏ ਇਹਨਾਂ ਅਗਾੜੀ ਜੀ, ਇਹਨਾਂ ਬੰਦਿਆਂ ਅਗਾੜੀ।
ਤਾਂ ਹੁਣ ਉਡੀਕ ਜਾਰੀ ਹੈ ਵੀ ਕਦੋਂ ਝੁਕਦੀ ਹੈ ਸਰਕਾਰ ਤੇ ਕਦੋਂ ਕਿਸਾਨ ਖੁਸ਼ੀ-ਖੁਸ਼ੀ ਵਾਪਸ ਪਰਤਦੇ।
ਵੇਖੋ ਜੀ, ਉਹ ਤੇ ਸਾਨੂੰ ਪਤਾ ਸੀ ਝੁਕਾ ਹੀ ਲੈਣਾ, ਜੇ ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਜੀ, ਕਿਉਂਕਿ ਇਹਨਾਂ ਨੇ ਉਹ ਖੇਤਰ ਝੁਕਾਤੇ ਆ ਜਿੱਥੇ ਅਮਰੀਕਾ ਵੀ ਕੰਬ ਗਿਆ। ਅੱਜ ਅਫਗਾਨਿਸਤਾਨ ਦੇ ਵਿੱਚ ਅਮਰੀਕਾ ਨੇ ਸਾਰਾ ਜ਼ੋਰ ਲਾ ਲਿਆ, ਉਹਨਾਂ ਨੂੰ ਹਰਾ ਨਹੀਂ ਸਕੇ ਉਹਨਾਂ ਨੂੰ। ਆਖਰ ਉਹਨੇ ਕਿਤੇ ਨਾ ਕਿਤੇ ਆਪਣੀਆਂ ਲੱਤਾਂ ਪਛਾਂਹ ਖਿੱਚ ਲਈਆਂ।
ਮਲਕੀਤ ਜੀ, ਸਭ ਤੋਂ ਵੱਡੀ ਗੱਲ ਮੇਰੇ ਇੱਕ ਦਿਮਾਗ ਦੇ ਵਿੱਚ ਵੀ ਆ ਗਈ, ਬਾਰਡਰਾਂ ਦੀ ਗੱਲ ਕਰੀਏ, ਦੇਸ਼ ਦੇ ਬਾਰਡਰਾਂ ਦੀ, ਤਾਂ ਪੰਜਾਬੀ ਨੇ ਜਿਹੜੇ ਉੱਥੇ ਸੇਵਾ ਨਿਭਾਉਂਦੇ ਨੇ, ਦੇਸ਼ ਨੂੰ ਬਚਾ ਰੱਖਿਆ। ਤਾਂ ਅੱਜ ਇਹ ਹਰਿਆਣੇ ਦੀਆਂ ਸਰਕਾਰਾਂ ਕਿਸ ਤਰੀਕੇ ਸਮਝਦੀਆਂ ਨੇ ਵੀ ਅਸੀਂ ਸੈਨਾ ਲਾ ਕੇ ਪੰਜਾਬੀਆਂ ਨੂੰ ਰੋਕ ਲਾਂਗੇ?
ਇਹ ਤੇ ਬੜੀ ਮਾੜੀ ਤੇ ਛੋਟੀ ਸੋਚ ਹੈ ਜੀ ਇਹਨਾਂ ਦੀ। ਜਿਹੜੇ ਪੰਜਾਬੀ ਦੇਸ਼ ਨੂੰ ਸੁਰੱਖਿਅਤ ਕਰ ਰਹੇ ਨੇ ਸਾਰੇ ਬਾਰਡਰਾਂ ਦੇ ਉੱਤੇ, ਤੇ ਉਹਨਾਂ ਨੂੰ ਉਹ ਡਰਾਵੇ ਦਿੱਤੇ ਜਾ ਰਹੇ ਆ ਜੀ ਉਹਨਾਂ ਨੂੰ। ਸੋ ਅੱਗੇ ਆਪਾਂ ਇਹ ਗੱਲ ਕੀਤੀ ਹੈ ਕਿ ਭੈ ਤੇ ਆਹ ਡਰ ਡੁੱਕਰ ਦੱਬਣਾ ਦੁੱਬਣਾ ਉਹ ਸ਼ਬਦ ਪੰਜਾਬੀਆਂ ਦੇ ਜ਼ਿਹਨ 'ਚ ਨਹੀਂ ਹੈਗੇ, ਤੇ ਇਹ ਹਾਕਮ ਭੁੱਲ ਜਾਣ। ਇਹ ਸਮੇਂ-ਸਮੇਂ ਤੇ ਪਰਖਦੇ ਆ ਵੀ ਸ਼ਾਇਦ ਕਦੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਜਾਂ ਮੁੜ ਕੇ ਨੌਜਵਾਨੀ ਮਾਰ ਕੇ ਜਾਂ ਜੇਲ੍ਹਾਂ 'ਚ ਸੁੱਟ ਕੇ ਤੇ ਇਹਨਾਂ ਨੂੰ ਡਰਾ ਕੇ, ਜੇ ਇਹ ਗੱਲਾਂ ਵਾਲੇ ਹੁੰਦੇ ਤੇ ਪੰਜਾਬੀ ਘਰੋਂ ਪੈਰ ਹੀ ਨਾ ਪੁੱਟਦੇ। ਜਿੰਨਾ ਕੁਝ ਪੰਜਾਬ ਨਾਲ ਹੋਇਆ, ਜਿਹੜੀ ਕੌਮ ਦੇ 30-30 ਹਜ਼ਾਰ ਇੱਕ ਦਿਨ 'ਚ ਸ਼ਹੀਦ ਹੋ ਜਾਣ, ਜੇ ਉਹ ਡਰ ਡੁੱਕਰ ਵਾਲੀ ਹੁੰਦੀ ਤੇ ਉਹ ਤੇ ਆਪਣਾ ਸਾਰਾ ਕੁਝ ਬਦਲ ਹੀ ਦਿੰਦੇ, ਆਪਣਾ ਭੇਸ ਹੀ ਬਦਲ ਜਾਂਦੇ ਆਪਣਾ।
ਤਾਂ 1.25 ਲੱਖ ਸੇ ਇੱਕ ਤਾਂ ਫੇਰ ਹੁੰਦੇ,
ਇਹ ਤੇ ਭਾਈ ਤਾਰੂ ਸਿੰਘ ਦੇ ਵਾਰਸ ਆ, ਖੋਪਰ ਲਹਿ ਜਾਂਦਾ, ਧਰਮ ਨਹੀਂ ਛੱਡਦੇ ਆਪਣਾ ਜੀ ਇਹ। ਸੋ ਇਹਨਾਂ ਇਹ ਜਿਹੜੇ ਉਹ ਫਿਰ ਗੱਲ ਉੱਥੇ ਹੀ ਆ ਜਾਂਦੀ ਆ ਵੀ ਇਹਨਾਂ ਲਈ ਕੋਈ ਸ਼ਬਦ ਨਹੀਂ ਹੈਗੇ ਜੀ। ਜਿੰਨੀ ਇਹਨਾਂ ਨੂੰ ਅਸਲ ਦੇ ਵਿੱਚ ਸਿੱਖ ਤੇ ਉਹੀ ਆ ਨਾ ਜੋ ਅਕਾਲ ਪੁਰਖ ਨੇ ਆਪਾਂ ਨੂੰ ਸਰੂਪ ਦਿੱਤਾ, ਜੋ ਅਕਾਲ ਪੁਰਖ ਦੀ ਸਿੱਖਿਆ ਉਹ 'ਤੇ ਚੱਲਣ ਵਾਲਾ।
ਤਾਂ ਹੌਸਲੇ ਬੁਲੰਦ ਨੇ ਪੂਰੇ,
ਤੇ ਜਿਹੜਾ ਬੰਦਾ ਕੁਦਰਤ ਦੇ ਅਸੂਲਾਂ ਤੇ ਚੱਲਣ ਵਾਲਾ, ਉਹਨੂੰ ਨਾ ਕੋਈ ਦੱਬ ਸਕਦਾ, ਨਾ ਉਹਨੇ ਮਰਨਾ, ਨਾ ਉਹਨੂੰ ਕੋਈ ਮਾਰ ਹੀ ਸਕਦਾ ਜੀ ਉਹਨੂੰ। ਉਹ ਸੱਚ ਦੀ ਸਦਾ ਹੀ ਜਿੱਤ ਹੁੰਦੀ ਆ ਤੇ ਸੱਚ ਕਦੇ ਹਾਰਦਾ ਨਹੀਂ ਛੋਟੇ ਵੀਰ।
ਤਾਂ ਪੂਰੇ ਹੌਸਲੇ ਬੁਲੰਦ ਨੇ।
ਫੁੱਲ ਜੀ, ਫੁੱਲ ਫੁੱਲ ਜੀ।
ਸਹੀ ਹੈ, ਤਾਂ ਹਰਿਆਣਾ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲੇ ਤਾਂ ਪੰਜਾਬੀ ਡਟ ਕੇ ਖੜੇ।
ਹਰਿਆਣਾ ਨਹੀਂ ਕਰ ਰਿਹਾ ਜੀ, ਸਰਕਾਰ ਕਰ ਰਹੀ ਆ ਜੀ। ਹਰਿਆਣਾ ਸਾਡਾ ਭਰਾ ਵਾ ਜੀ ਸਾਡਾ, ਉਹ ਤੇ ਸਰਕਾਰਾਂ ਦੀ ਖੇਡ ਹੈ।
ਇਹ ਵੀ ਅਸੀਂ ਕਹਿ ਸਕਦੇ
ਇਹ ਤੇ ਜੀ ਉਹ ਸ਼ਬਦ ਆਪਾਂ ਹਰਿਆਣਾ ਸਰਕਾਰ ਕਹਿ ਸਕਦੇ ਹਾਂ ਆਪਾਂ ਉਹ, ਕਿਉਂਕਿ ਉਹਦਾ ਦੇ ਰਿਮੋਟ ਦਿੱਲੀ ਦੇ ਵਿੱਚ ਹੈ ਹਨਾ, ਤੇ ਉਹ ਤੇ ਭਰਾ ਸਾਡੇ ਅਗਲੇ ਪਾਸੇ ਖਲੋਤੇ ਆ। ਜਦੋਂ ਕੋਈ ਖਾਈ ਆਪਾਂ ਵੇਖਿਆ ਨਾ, ਜਦੋਂ ਉਹ ਆਪਾਂ ਛੋਟੇ ਹੁੰਦੇ ਕਿਤੇ ਖਾਲ ਖੂਲ ਆ ਜਾਂਦਾ ਗਾੜੀ ਆੜ, ਆਪਾਂ ਜਾਂਦੇ ਖੇਤਾਂ ਨੂੰ, ਜਿਹੜਾ ਵੱਡਾ ਭਰਾ ਹੁੰਦਾ ਤੇ ਜੇ ਛੋਟੇ ਕੋਲ ਨਹੀਂ ਟੱਪਿਆ ਜਾਂਦਾ ਫਿਰ ਹੱਥ ਫੜਾਉਂਦਾ ਵੀ ਲਿਆ ਮੈਂ ਬਾਂਹ ਫੜ ਤੇ ਮੈਂ ਤੈਨੂੰ।
ਇਹ ਵੀ ਕਹਾਵਤ ਹੁੰਦੀ ਹੈ ਵੀ ਆਪਾਂ ਆਪਸੀ ਚਾਹੇ ਲੱਖ ਨਾ ਬੁਲਾਉਂਦੇ ਹੋਈਏ, ਪਰ ਜਦੋਂ ਮੁਸੀਬਤ ਪੈ ਗਈ ਤਾਂ ਅੱਜ ਹਰਿਆਣਾ ਵੀ ਭਾਈਆਂ ਵਾਂਗੂ ਨਾਲ ਖੜਾ। ਆਪਾਂ ਸੋਚਦੇ ਹੁੰਦੇ ਸੀ ਵੀ ਨਹੀਂ ਵੀ ਸਾਡੇ ਅਲੱਗ-ਅਲੱਗ ਨੇ, ਪਰ ਅੱਜ ਲੱਗਦਾ ਵੀ ਇੱਕ ਆ ਅਸੀਂ।
ਸਾਨੂੰ ਸਦਾ ਹੀ ਇੱਕ ਜਾਪਿਆ ਜੀ। ਆਹ ਜਿਹੜੀਆਂ ਵੰਡਾਂ ਵੁੰਡਾਂ ਪਾਣੀ ਦੀਆਂ ਨਾ, ਇਹ ਗਲਤ ਤਰੀਕੇ ਨਾਲ ਪਾਈਆਂ ਗਈਆਂ, ਹਾਕਮਾਂ ਵੱਲੋਂ ਪਾਈਆਂ ਗਈਆਂ। ਸੋ ਆਹ ਸਾਨੂੰ ਸਦਾ ਹੀ ਮਾਣ ਆ, ਭਾਵੇਂ ਭਰਾ ਤੇ ਵੇਖੋ ਸਕੇ ਵੀ ਘਰਾਂ 'ਚ ਆਪਾਂ ਅੱਡ ਹੁੰਦੇ ਨਾ, ਵੱਖ ਹੁੰਦੇ ਆ, ਪਰ ਬੰਦੇ ਉਹ ਆ ਜਿਹੜੇ ਭੁੱਲਣ ਨਾ ਆਪਣੀ ਸਾਂਝ ਨੂੰ, ਆਪਣੇ ਖੂਨ ਨੂੰ। ਹਾਂ, ਇੱਕ ਹੁਣ ਅਖੀਰ ਤੇ ਤੁਹਾਡੇ ਨਾਲ ਅੱਜ ਇੱਕ ਗੱਲ ਮਹਿਸੂਸ ਹੋਈ ਆ ਜੀ, ਇੱਕ ਗੱਲ ਮਹਿਸੂਸ ਹੋਈ, ਸਾਰੇ ਭਰਾ ਮਹਿਸੂਸ ਕਰਨਗੇ। ਅੱਜ ਸਾਨੂੰ ਲਾਹੌਰ ਵੱਧ ਆਪਣਾ ਲੱਗਣ ਡਿਆ ਜੀ।
ਸਹੀ ਗੱਲ ਹੈ।
ਦਿੱਲੀ ਨਾਲੋਂ।
ਬਿਲਕੁਲ।
ਇਹ 'ਚ ਕੋਈ ਨਹੀਂ।
ਜਿੱਦਾਂ ਵੰਡ ਹੋਈ ਸੀ, ਪੰਜਾਬੀ ਅਲੱਗ ਹੋ ਗਏ ਤਾਂ ਹੋਰ ਵੰਡਿਆ ਗਿਆ।
ਜੋ ਕੁਝ ਦਿੱਲੀ ਨੇ ਸਾਡੇ ਨਾਲ ਕੀਤਾ ਉਹਦੇ ਮੁਕਾਬਲੇ ਅੱਜ ਸਾਨੂੰ ਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਆਉਂਦਾ, ਸਾਡਾ ਤਖਤ ਲੱਗਾ ਉੱਥੇ ਲਾਹੌਰ ਦੇ ਵਿੱਚ ਯਾਦ ਆਉਂਦਾ ਸਾਨੂੰ। ਅਸੀਂ ਰਾਜਾਂ ਭਾਗਾਂ ਦੇ ਮਾਲਕ ਅਸੀਂ, ਤੇ ਅੱਜ ਇਹਨਾਂ ਹਾਕਮਾਂ ਨੇ ਜਿਨ੍ਹਾਂ ਨੂੰ ਅਸੀਂ ਆਜ਼ਾਦੀਆਂ ਦਿੱਤੀਆਂ, ਉਹਨਾਂ ਨੇ ਸੜਕਾਂ ਤੇ ਸਾਨੂੰ ਲਿਆ ਕੇ ਰੋਲਿਆ ਉਹਨਾਂ ਨੇ। ਤੇ ਅੱਜ ਮੈਂ ਉਹ ਬੰਦ ਜ਼ਰੂਰ ਇੱਥੇ ਇਸ ਵੇਲੇ ਆਪ ਜੀ ਨਾਲ ਸਾਂਝਾ ਕਰਾਂਗਾ। ਗਲੇ ਦਾ ਭਾਵੇਂ ਜ਼ੋਰ ਹੋਇਆ, ਪਰ ਲਾਹੌਰ ਅੱਜ ਯਾਦ ਆਇਆ ਸਾਨੂੰ ਜੀ। ਤੇ ਜਦੋਂ ਲਾਹੌਰ
ਸਤਿ ਸ੍ਰੀ ਅਕਾਲ।
ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਝੂਲਦੇ ਨਿਸ਼ਾਨ ਰਹਿਣ ਬੋਲੇ ਸੋ ਨਿਹਾਲ।
ਸਾਨੂੰ ਨਾ ਲਾਹੌਰ ਹੀ ਭੇਜ ਦੇਣ ਚੰਗਾ।
ਲੱਗੇ ਤਖਤ ਸੀ ਰਾਜੇ ਰਣਜੀਤ ਦਾ, ਲੱਗੇ ਤਖਤ ਸੀ ਰਾਜੇ ਰਣਜੀਤ ਦਾ, ਤੇ ਹੁਣ ਬਸ ਯਾਦਾਂ ਰਹਿ ਗਈਆਂ। ਵਿੱਚ ਵੰਡ 47 ਘਾਹ ਦੀ ਹੋਈ ਤੇ ਯਾਦਾਂ 'ਚ ਜੁਦਾਈਆਂ ਪੈ ਗਈਆਂ। ਉਹ ਵਿੱਚ ਸੁਪਨੇ ਦੇ, ਵਿੱਚ ਸੁਪਨੇ ਦੇ ਆ ਜਾਂਦਾ ਚੇਤਾ, ਤੇ ਬੀਤਿਆ ਉਹ ਦੌਰ ਆਪਣਾ। ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਤੇ ਲੱਗਦਾ ਲਾਹੌਰ ਆਪਣਾ, ਤੇ ਲੱਗਦਾ ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਲੱਗਦਾ ਲਾਹੌਰ। ਉਹ ਜਿੱਥੇ ਲੱਗਦਾ, ਜਿੱਥੇ ਲੱਗਦਾ ਸਿੱਖਾਂ ਦਾ ਦਰਬਾਰ ਸੀ, ਤੇ ਨਲੂਏ ਜਿਹੇ ਸ਼ੇਰ ਬੈਠਦੇ। ਪੈਣ ਕਾਬਲ, ਪੈਣ ਕਾਬਲ, ਪੈਣ ਕਾਬਲ ਕੰਧਾਰ ਤੱਕ ਗਰਜਾਂ, ਤੇ ਦਿਲਾਂ ਦੇ ਦਲੇਰ ਬੈਠਦੇ। ਮੂੰਹ ਵੈਰੀ ਨੇ ਨਾ, ਮੂੰਹ ਵੈਰੀ ਨੇ ਨਾ, ਮੂੰਹ ਵੈਰੀ ਨੇ ਨਾ ਭਾਰਤ ਨੂੰ ਮੋੜਿਆ, ਤੇ ਮੰਨਦੇ ਸੀ ਜ਼ੋਰ ਆਪਣਾ। ਵੱਧ ਦਿੱਲੀ ਨਾਲੋਂ, ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ, ਤੇ ਲੱਗਦਾ ਲਾਹੌਰ ਆਪਣਾ, ਤੇ ਲੱਗਦਾ।
ਹੋ ਫੌਜ ਸੀ ਸਿੱਖਾਂ ਦੀ ਜਿੱਥੋਂ ਚੜ੍ਹਦੀ ਤੇ ਦਿੱਲੀ ਤੱਕ ਮਾਰਾਂ ਮਾਰਦੇ, ਜਿੰਨਾ ਹੁਕਮ ਚਲਾਏ ਸਾਡੇ ਉੱਤੇ ਸੀ ਤੇ ਉਹ ਵੀ ਸਾਥੋਂ ਰਹੇ ਹਾਰਦੇ। ਵੱਡੇ ਵੱਡੇ ਕਈ ਹੋ ਵੱਡੇ ਵੱਡੇ ਕਈ, ਵੱਡੇ ਵੱਡੇ ਕਈ ਰਣਾਂ ਦੇ ਜੇਤੂ ਤੇ ਮੰਨ ਗਏ ਸੀ ਟੌਰ ਆਪਣਾ। ਵੱਧ ਦਿੱਲੀ ਨਾਲੋਂ ਜਿਹੜਾ ਸਾਡੇ ਨੇੜੇ ਤੇ ਲੱਗਦਾ ਆਪਣਾ, ਤੇ ਲੱਗਦਾ ਲਾਹੌਰ ਆਪਣਾ।
ਸਮਾਂ ਸਮਾਂ ਸਮਰੱਥ ਹੈ, ਤਾਂ ਦਿੱਲੀ ਜੇ ਅੱਜ ਧੱਕਾ ਕਰਦੀ ਹੈ ਤਾਂ ਪੰਜਾਬੀਆਂ ਨੇ ਵੀ ਕਿਸੇ ਟਾਈਮ ਰਾਜ ਕਰਿਆ, ਤਾਂ ਪੰਜਾਬ ਤਾਂ ਅੱਜ ਵੀ ਝੂਲ ਦੇ ਨਿਸ਼ਾਨ ਪੰਥ ਮਹਾਰਾਜ।
ਵੇਖੋ ਜੀ, ਰਾਜ ਬੜੇ ਬੜੀ ਦੁਨੀਆ ਤੇ ਆਏ ਲੋਕ, ਬੜਿਆਂ ਬੜਿਆਂ ਰਾਜ ਕੀਤਾ। ਇਹ ਕੋਈ ਇਹ ਨਹੀਂ ਵੀ ਅਸੀਂ ਸਿੱਖ ਆਂ ਤੇ ਆਪਣੀ ਵਡਿਆਈ ਆਪ ਕਰਨ ਲੱਗੇ ਹਾਂ ਜੀ। ਅਸੀਂ ਇਤਿਹਾਸ ਪੜ੍ਹ ਲਓ, ਸਾਡੇ ਜਿਹੜੇ ਕਿਸੇ ਨੂੰ ਸ਼ੰਕਾ, ਸਾਡੇ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ। ਤੁਸੀਂ ਕਿਤਾਬਾਂ ਚੱਕ ਲਓ ਇਤਿਹਾਸ ਦੀਆਂ, ਦੁਨੀਆ ਦੇ ਬੜੇ ਬੜੇ ਰਾਜ ਆਏ, ਕਈਆਂ ਨੇ ਅੱਧੀ ਅੱਧੀ ਦੁਨੀਆ ਜਿੱਤੀ ਲੋਕਾਂ ਨੇ, ਪਰ ਅੱਜ ਸੰਸਾਰ ਦੇ ਜਿੰਨੇ ਵਿਦਵਾਨ, ਜਿੰਨੇ ਸਿਆਣੇ ਲੋਕਾਂ ਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਦੇ ਨਾ ਹੋਇਆ ਤੇ ਨਾ ਹੋਣਾ। ਹਾਂ, ਜੇ ਕਿਤੇ ਹੋਊਗਾ ਕੋਈ ਉਹਦਾ ਵਾਰਸ ਕੋਈ ਜਦੋਂ ਤਖਤ ਤੇ ਬਹੇਗਾ ਨਾ, ਉਦੋਂ ਆਏਗਾ। ਇੱਕ ਵਾਰ ਦਿੱਲੀ 'ਚ ਸਿੱਖਾਂ ਵੀ ਰਾਜ ਕੀਤਾ, ਜਿੱਤੀ ਤੇ ਬੜੀ ਵਾਰੀ ਆ। ਇੱਕ ਵਾਰੀ ਉੱਥੇ ਜਦੋਂ ਜਿੰਨੇ ਵੀ ਆਪਣੇ ਗੁਰੂ ਧਾਮ ਉਹ ਸਾਰੇ ਗਏ ਆ, ਜੇ ਸਿੱਖ ਰਾਜ ਨਾ ਕਰਦੇ ਯਾਦਾਂ ਹੀ ਨਹੀਂ ਬਣਨੀਆਂ ਸਾਡੀਆਂ ਦਿੱਲੀ 'ਚ। ਜੇ ਬਾਬਾ ਬਘੇਲ ਸਿੰਘ ਹੋਣੀ ਦਿੱਲੀ ਨਾ ਨਾ ਜਿੱਤਦੇ ਤੇ ਸਾਨੂੰ ਦਿੱਲੀ ਕਿਹਨੇ ਯਾਦਾਂ ਬਣਾਉਣ ਦੇਣੀਆਂ ਸੀ ਸਾਨੂੰ। ਗੁਰੂ ਧਾਮ ਉਹਨਾਂ ਸੂਰਬੀਰ ਯੋਧਿਆਂ ਬਹਾਦਰਾਂ ਬਣਾਏ ਨੇ। ਤੇ ਜਦੋਂ ਉੱਥੇ ਸ਼ਾਹ ਆਲਮ ਦੂਜੇ ਦਾ ਰਾਜ ਸੀ, ਜਦੋਂ ਇੱਥੋਂ ਚੜ੍ਹ ਕੇ ਗਏ ਬਾਬਾ ਬਘੇਲ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਤੇ ਜਿੱਥੇ ਸ਼ੰਭੂ ਬਾਰਡਰ ਆਪਾਂ ਬੈਠੇ ਸਨ, ਉੱਥੇ ਰਸੋਈ ਪਿੰਡ ਜਿਹੜਾ ਵਸਿਆ, ਕਹਿੰਦੇ ਉੱਥੇ ਸਿੰਘਾਂ ਦਾ ਹੀ ਛਾਉਣੀ ਸੀ, ਉੱਥੇ ਸਿੰਘਾਂ ਛਾਉਣੀ ਪਾਈ ਸੀ ਤੇ ਉਹ ਰਸੋਈ ਉਦੋਂ ਦਾ ਨਾਂ ਪਿਆ ਵਾ ਵੀ ਸਿੰਘਾਂ ਨੇ ਉੱਥੇ ਪ੍ਰਸ਼ਾਦੇ ਪਾਣੀ, ਉੱਥੇ ਦੇਗਾਂ ਚੇਗਾਂ ਚੱਲੀਆਂ ਸੀ। ਤੇ ਫਿਰ ਉਹਨੇ ਕਿਲ੍ਹਾ ਬੰਦ ਕਰ, ਬੂਹੇ ਬੰਦ ਕਰ ਲਏ ਸਿੰਘਾਂ ਨੂੰ ਵੇਖ ਕੇ ਬਾਬੇ ਬਘੇਲ ਸਿੰਘ ਨੂੰ। ਫਿਰ ਕੰਧ ਪਾੜ ਪਾ ਕੇ ਸਿੰਘ ਦਾਖਲ ਹੋਏ ਤੇ ਉੱਥੇ ਫਿਰ ਮੁੜ ਕੇ ਫਿਰ ਵਰਿਆਂ ਬਾਅਦ ਫੇਰ 26 ਜਨਵਰੀ ਨੂੰ ਨਿਸ਼ਾਨ ਕੇਸਰੀ ਝੁੱਲਿਆ ਉੱਥੇ ਜੀ। ਫਿਰ ਤੇ ਕਿਲ੍ਹਾ ਜਾਂਦਾ ਸ਼ੁਕਰ ਆ ਬਘੇਲ ਸਿੰਘ ਦੇ ਵਾਰਸ ਆਏ ਅੱਜ ਇੰਨੇ ਸਮੇਂ ਬਾਅਦ, ਉਹਨੇ ਵੀ ਖੁਸ਼ੀ ਮਨਾਈ। ਉਸ ਸਮੇਂ ਉਹ ਰਾਜ ਯਾਦ ਕੀਤੇ ਜਾਂਦੇ ਨੇ ਜਿਹਦੇ ਵਿੱਚ ਕਿਸੇ ਵੀ ਧਰਮ ਨਾਲ, ਕੋਈ ਹਿੰਦੂ, ਮੁਸਲਮਾਨ, ਈਸਾਈ, ਸਭ ਨੂੰ ਬਰਾਬਰ ਦੇ ਹੱਕ ਮਿਲੇ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ, ਕਿਉਂਕਿ ਸਿੱਖ ਸਭੇ ਸਾਂਝੀਵਾਲਤਾ ਦੀ ਗੱਲ ਕਰਦੇ ਆ ਜੀ। ਤੇ ਸਾਰੇ ਉਸ ਵੇਲੇ ਇਹ ਵੀ ਗੱਲ ਆ, ਸਿੱਖਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਥੋੜ੍ਹੀ ਸੀ, ਤੇ ਪਰ ਉਹ ਰਾਜ ਨੂੰ ਯਾਦ ਕੀਤਾ ਜਾਂਦਾ। ਚਲੋ ਅਰਦਾਸ ਹੈ ਪਾਤਸ਼ਾਹ ਅੱਗੇ ਕਿ ਸਮਾਂ ਉੱਦਾਂ ਦਾ ਆਵੇ ਤੇ ਫੇਰ ਕਿਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਵਾਲੀ ਪੰਥੀ ਪਾਤਸ਼ਾਹ ਕੋਈ ਆਵੇ ਤੇ ਲੋਕਾਂ ਦਾ ਭਾਰ ਆਪਣੇ ਮੋਢਿਆਂ ਤੇ ਚੁੱਕੇ ਜੀ।
ਸਹੀ ਹੈ, ਤਾਂ ਜਿੱਥੇ ਸਰਕਾਰਾਂ ਨੇ ਲੋਕਾਂ ਨੂੰ ਤਾਂ ਵੰਡਤਾ, ਤਾਂ ਮੁੱਦਿਆਂ ਨੂੰ ਤਾਂ ਵੰਡਤਾ, ਪਰ ਪੰਜਾਬ ਦੇ ਲੋਕ, ਹਰਿਆਣੇ ਦੇ ਲੋਕ ਆਪਸੀ ਭਾਈਚਾਰਕ ਸਾਂਝ ਹੈ ਤਾਂ ਉਹ ਬਰਕਰਾਰ ਅੱਜ ਬਾਰਡਰ ਤੇ ਤਾਂ ਮੌਜੂਦ ਆ, ਪਰ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਤਾਂ ਮੁੜ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਯਾਦ ਤੇ ਲਾਹੌਰ ਦੀ ਯਾਦ ਹੈ ਜਿਹੜੀ ਪੰਜਾਬੀਆਂ ਨੂੰ ਆ ਗਈ। ਰਸ਼ਪਿੰਦਰ ਸਿੰਘ ਦੀ ਰਿਪੋਰਟ, ਧੰਨਵਾਦ।